ਸਪਲਾਈ ਕਰਦਾ ਸੀ ਬਸ, ਲੇਕਿਨ ਇੰਨੀ ਜ਼ਰੂਰਤ ਹੋ ਗਈ ਕਿ ਆਪਣੇ ਘਰ 'ਚ ਅੱਗ ਲਾ ਕੇ ਉਹਦਾ ਸੰਸਕਾਰ ਕੀਤਾ। ਅੱਜ ਤੁਸੀਂ ਉੱਥੇ ਦੇਖਦੇ ਹੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਸਥਾਨ।
ਸਮਾਜ ਸੇਵੀ ਰਵਿੰਦਰ ਸਿੰਘ ਸਵੀਟਾ ਜੀ ਵੀ ਨਾਲ ਨੇ। ਮੈਡਮ ਰੁਪਿੰਦਰ ਕੌਰ ਜੀ।
ਕਰ ਸਕਦਾ ਹੈ ਕਿ ਆਜ਼ਾਦੀ ਦੇ 14 ਸਾਲ ਬਾਅਦ
ਜਿੱਥੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਔਰ ਇੱਜ਼ਤ ਕਰਦੇ ਹਾਂ, ਉੱਥੇ ਮੈਂ ਤੁਹਾਨੂੰ
ਸਾਡੇ ਵਿੱਚ ਇੰਦਰਜੀਤ ਸਿੰਘ ਵਿਕਾਸਪੁਰੀ ਮੋਦੀ ਜੀ, ਇਹ ਵੀ ਆਏ ਨੇ।
ਨਾ ਫੜਿਆ ਕਰ ਮਾਮਾ।
ਇਹਨਾਂ ਨੇ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਅਸੀਂ ਪਹੁੰਚ ਰਹੇ ਹਾਂ ਬਸ ਤੁਹਾਡੇ ਤੱਕ।
Good afternoon, everybody. On behalf of management,
ਅੱਜ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦਿੱਲੀ ਦਾ ਨਵੇਂ ਸਟੂਡੈਂਟਸ ਜਿਹੜੇ ਇਸ ਸਾਲ ਆਏ, ਤਕਰੀਬਨ 850 ਸਟੂਡੈਂਟਸ ਕਾਲਜ ਐਂਟਰੀ ਹੋਈ ਹੈ ਫਾਰ ਏ ਗ੍ਰੈਜੂਏਸ਼ਨ ਕੋਰਸ। ਉਹਨਾਂ ਦਾ ਫਸਟ ਡੇ ਹੈ ਆਫ ਐਂਟਰੀ। ਤੋ ਅੱਜ ਓਰੀਐਂਟੇਸ਼ਨ ਕੋਰਸ ਹੁੰਦਾ। ਸੋ ਅੱਜ ਦੇ ਦਿਨ ਅਸੀਂ ਇੱਕ ਚੰਗਾ VIP ਲਿਆਉਂਦੇ ਹਾਂ। ਤੋ ਅੱਜ ANI, ਜਿਹੜੀ ਕਿ ਇੰਡੀਆ 'ਚ ਇਸ ਵੇਲੇ ਸਭ ਤੋਂ ਟਾਪ ਏਜੰਸੀ ਹੈ ਦੂਰਦਰਸ਼ਨ ਤੋਂ ਬਾਅਦ, ਉਹਦੇ 'ਚ ਜਿਹੜੇ ਫਾਊਂਡਰ ਹਨ ਸ਼੍ਰੀ ਪ੍ਰੇਮ ਪ੍ਰਕਾਸ਼, ਅੱਜ ਉਹਨਾਂ ਦਾ ਅਸੀਂ ਲੈਕਚਰ ਕਰਾਇਆ। ਉਹ 95 ਇਅਰਸ ਓਲਡ ਵੈਟਰਨ ਜਰਨਲਿਸਟ, ਜਿਹਦੇ ਕਿ ਹਰ ਇੱਕ ਇਵੈਂਟ ਇੰਡੀਆ ਦਾ ਪਾਰਟੀਸ਼ਨ ਤੋਂ ਲੈ ਕੇ ਹੁਣ ਤੱਕ ਕਵਰ ਕੀਤਾ ਹੈ। ਉਹ ਅੱਜ ਲੈਕਚਰ ਕਰਕੇ ਗਏ। Very well said by him ਕਿ ਕੀ ਕਰਨਾ ਹੈ, ਕਿਵੇਂ ਲਾਈਫ ਵਿੱਚ ਕਰਨਾ। ਤਾਂ ਅੱਜ ਬੜਾ ਅੱਛਾ ਹੋਇਆ। ਔਰ ਅੱਜ ਸਟੂਡੈਂਟਸ ਵੀ, ਕਿਉਂਕਿ ਸਾਡੇ ਕਾਲਜ 'ਚ ਨਾ ਰੈਗਿੰਗ ਅਲਾਊਡ ਹੈ, ਔਰ ਸਟੂਡੈਂਟਸ ਵੀ ਸਾਰੇ ਕੋਈ ਹਰਿਆਣੇ ਚੋਂ, ਕੋਈ ਯੂਪੀ ਚੋਂ, ਕੋਈ ਬਹੁਤ ਬਾਹਰੋਂ ਆਏ। ਔਰ ਇਸ ਕਾਲਜ 'ਚ 50% ਸਿੱਖ ਰਿਜ਼ਰਵੇਸ਼ਨ ਹੈ, 50% ਜਨਰਲ ਹੈ। ਔਰ ਇਸ ਵਾਰੀ ਜਿਹੜੀ ਸਾਡੀ ਐਡਮਿਸ਼ਨ ਹੈ, ਬੜੀ ਹਾਈ ਗਈ ਹੈ। ਕੋਈ ਵੀ ਬੰਦਾ 90% ਤੋਂ ਘੱਟ ਨਹੀਂ ਔਰ ਬਹੁਤ ਅੱਛੇ ਕੋਰਸਿਸ ਚੱਲ ਰਹੇ ਹੈ। ਔਰ ਅੱਜ ਕਾਲਜ ਦਾ ਬੜਾ ਅੱਛਾ ਨਾਂ ਹੈ ਸਾਰੇ ਇੰਡੀਆ 'ਚ। ਸੋ ਅੱਜ ਅਸੀਂ ਬੜੇ ਖੁਸ਼ ਹਾਂ ਕਿ ਅੱਜ ਸਟੂਡੈਂਟਸ ਇੰਨੀ ਗਿਣਤੀ 'ਚ, ਉਹਨਾਂ ਦੇ ਪੇਰੈਂਟਸ ਵੀ ਆਏ ਔਰ ਇਹ ਫੰਕਸ਼ਨ ਹੋਇਆ।
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੱਚੇ ਪਾਤਸ਼ਾਹ ਕੋਟਾਨ ਕੋਟ ਆਸ਼ੀਰਵਾਦ ਨਾਲ ਅੱਜ ਜੋ ਖਾਲਸਾ ਕਾਲਜ ਪਹਿਲਾ ਦਿਨ ਹੈ ਓਰੀਐਂਟੇਸ਼ਨ ਪ੍ਰੋਗਰਾਮ, ਜਿਹਦੇ ਵਿੱਚ ਬੱਚੇ ਤੇ ਸੀਗੇ ਹੀ, ਨਾਲ ਦੇ ਨਾਲ ਬੱਚਿਆਂ ਦੇ ਨਾਲ ਉਹਨਾਂ ਦੇ ਮਾਪਿਓ ਵੀ, ਉਹਨਾਂ ਦੇ ਰਿਸ਼ਤੇਦਾਰ ਵੀ, ਸਭ ਨੇ ਇਹ ਅਟੈਂਡ ਕੀਤਾ। ਇੱਕ ਇਹ ਪ੍ਰੋਗਰਾਮ ਹਰ ਸਾਲ ਇਹ ਕਾਲਜ ਹੁੰਦਾ ਹੈ, ਜੋ ਬੜੀ ਚੜ੍ਹਦੀ ਕਲਾ 'ਚ ਹੋਇਆ। ਗੁਰੂ ਸਾਹਿਬ ਦੀ ਬਖਸ਼ਿਸ਼ ਰਹੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਸ਼ੀਰਵਾਦ ਰਿਹਾ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ, ਜਿੱਥੇ ਸਾਡੀ ਗਵਰਨਿੰਗ ਬਾਡੀ ਦੇ ਚੇਅਰਮੈਨ ਤਰਲੋਚਨ ਸਿੰਘ ਜੀ, ਸਾਡੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੀ, ਜਨਰਲ ਸੈਕਟਰੀ ਜਗਦੀਪ ਸਿੰਘ ਕਾਹਲੋਂ ਜੀ ਅਤੇ ਸਾਰੇ ਹੀ ਮੈਨੇਜਮੈਂਟ ਸਟਾਫ ਔਰ ਸਭ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੋ ਇਹ ਬੱਚੇ ਆਏ ਨੇ, ਜਿੱਥੇ ਇਹ ਸੰਸਾਰਿਕ ਵਿੱਦਿਆ ਤੇ ਇਹਨਾਂ ਨੇ ਲੈਣੀ ਹੈ, ਉੱਥੇ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਅੰਦਰ ਇਹਨਾਂ ਨੂੰ ਧਾਰਮਿਕ ਵਿੱਦਿਆ ਵੀ ਦਿੱਤੀ ਜਾਂਦੀ ਹੈ। ਤੇ ਇਹ 350ਵਾਂ ਜੋ ਸਾਡਾ ਸ਼ਹੀਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਭਾਈ ਮੱਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਜੋ ਇਸ ਸਾਲ ਆ ਰਹੀ ਹੈ, ਉਹਦੇ ਵਿੱਚ ਅਸੀਂ ਸਪੈਸ਼ਲ ਇੱਥੇ ਪ੍ਰੋਗਰਾਮ ਵੀ ਉਹ ਦੱਸੇ ਆ ਸਾਰਾ ਕਿ ਪ੍ਰੋਗਰਾਮ ਸਾਰੇ ਜੋ ਹੋਣਗੇ, ਕੀਰਤਨ ਦਰਬਾਰ ਵੀ ਹੋਣਗੇ ਤੇ ਹੋਰ ਵੀ ਨਵੀਕਲੇ ਤਰੀਕੇ ਦੇ ਨਾਲ ਆਪਾਂ ਕਿੱਦਾਂ ਘਰ ਘਰ ਇਹ ਸ਼ਹੀਦੀ ਇਹ ਪਹੁੰਚਾ ਸਕਦੇ ਹਾਂ, ਸ਼ਹੀਦੀ ਕਿਉਂ ਹੋਈ, ਕਿਵੇਂ ਹੋਈ, ਕਿੱਥੇ ਹੋਈ, ਇਹ ਘਰ ਘਰ ਜ਼ਰੂਰ ਪਹੁੰਚਣੀ ਚਾਹੀਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜੋ ਲਾਸ਼ਾਨੀ ਸ਼ਹਾਦਤ ਹੈ, ਉਹਨਾਂ ਦੇ ਤਿੰਨ ਸੇਵਕਾਂ ਦੀ ਸ਼ਹਾਦਤ ਹੈ, ਇਹ ਘਰੋਂ ਘਰੀ ਜਾਣੀ ਚਾਹੀਦੀ ਹੈ। ਤੇ ਅਸੀਂ ਉਹ ਸਾਰਾ ਅੱਜ ਜਿਸ ਪ੍ਰੋਗਰਾਮ ਦੇ ਅੰਦਰ ਵੀ ਇਹ ਦੱਸਿਆ ਤੇ ਬੜਾ ਤੁਸੀਂ ਦੇਖਿਆ ਹੀ ਹੈ ਸਾਰਾ ਮੀਡੀਆ ਨੇ ਕਿ ਕਿੰਨਾ ਇਹ ਪੂਰਾ ਅਥਾਹ, ਜਿਹਦਾ ਕਹਿ ਸਕਦੇ ਹਾਂ ਆਪਾਂ, ਪੂਰਾ ਭਰਿਆ ਹੋਇਆ ਸਾਡਾ ਆਡੀਟੋਰੀਅਮ ਸੀਗਾ, ਉੱਤੇ ਤੱਕ ਸਾਰਾ ਇੱਕ ਔਰ ਕੋਈ ਵੀ ਸੀਟ ਖਾਲੀ ਨਹੀਂ ਸੀਗੀ। ਤੇ ਬੱਚਿਆਂ 'ਚ ਮਨ 'ਚ ਵੀ ਉਤਸ਼ਾਹ ਹੁੰਦਾ ਕਿ ਅਸੀਂ ਕਾਲਜ ਆਉਣਾ ਹੈ। ਮੈਂ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਜਿੱਥੇ ਬੱਚੇ ਧਾਰਮਿਕ, ਜਿੱਥੇ ਦੁਨਿਆਵੀ ਸਿੱਖਿਆ ਲੈਣ, ਉੱਥੇ ਧਾਰਮਿਕ ਸਿੱਖਿਆ ਵੀ ਇਹ ਜ਼ਰੂਰ ਗ੍ਰਹਿਣ ਕਰਨ। ਤੇ ਜਿੱਥੇ ਧਾਰਮਿਕ ਸਿੱਖਿਆ ਗ੍ਰਹਿਣ ਕਰਨਗੇ, ਇਹਨਾਂ ਦੇ ਆਚਾਰ, ਇਹਨਾਂ ਦੀ ਜ਼ਿੰਦਗੀ ਦਾ ਤਰੀਕਾ, ਅੱਗੇ ਆਉਣ ਵਾਲਾ ਸਮਾਂ ਜਦ ਇਹ ਇੱਥੇ ਪਾਸ ਆਊਟ ਹੋ ਕੇ ਜਾਣਗੇ ਤੇ ਸੱਚੇ ਪਾਤਸ਼ਾਹ ਇਹ ਅੱਛੀਆਂ ਸੰਸਥਾਵਾਂ, ਅੱਛੀਆਂ ਪ੍ਰਸ਼ਾਸਨਿਕ ਜਗ੍ਹਾਵਾਂ ਤੇ ਜਿੱਥੇ ਜਾ ਕੇ ਕੰਮ ਕਰਨਗੇ, ਹੋਰ ਵੀ ਆਪਣੀਆਂ ਫੀਲਡਾਂ ਦੇ ਅੰਦਰ ਜਾ ਕੇ, ਤੇ ਉੱਥੇ ਹਮੇਸ਼ਾ ਇਹਨਾਂ ਦੀ ਚੜ੍ਹਦੀ ਕਲਾ ਹੀ ਰਹੇਗੀ, ਕਿਉਂਕਿ ਜਿੱਥੇ ਗੁਰਬਾਣੀ, ਗੁਰਮਤਿ ਮਰਿਆਦਾ ਤੇ ਧਾਰਮਿਕ ਜੋ ਜਿਸ ਦੇ ਅੰਦਰ ਧਰਮ ਆ ਜਾਏਗਾ, ਉਹਦੇ ਨਾਲ ਸਾਰੀ ਚੀਜ਼ਾਂ ਹੀ ਆ ਜਾਣਗੀਆਂ। ਆਪਣੇ ਧਰਮ 'ਚ ਜੋ ਪਰਪੱਕ ਰਹਿ ਕੇ ਗੁਰੂ ਦਾ ਨਾਮ ਜਪੇਗਾ ਤੇ ਨਾਲ ਦੇ ਨਾਲ ਉਹਨੂੰ ਐਜੂਕੇਸ਼ਨ ਵੀ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਹੋਏਗੀ। ਮੈਂ ਇੱਕ ਵਾਰੀ ਫਿਰ ਇਹ ਬੱਚਿਆਂ ਨੂੰ ਜਿੱਥੇ ਵਧਾਈ ਦਿੰਦਾ ਤੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਸਰ ਤੇ ਮਿਹਰਾਂ ਭਰਾ ਹੱਥ ਰੱਖੋ ਔਰ ਇਹਨਾਂ ਨੂੰ ਹਰ ਫੀਲਡ ਦੇ ਅੰਦਰ ਤਰੱਕੀਆਂ ਬਖਸ਼ਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ਼ ਬਹਾਦਰ ਖ਼ਾਲਸਾ ਕਾਲਜ, ਯੂਨੀਵਰਸਿਟੀ ਆਫ ਦਿੱਲੀ ਵਿੱਚ ਜਿਹੜੇ ਵਿਦਿਆਰਥੀ ਫਸਟ ਈਅਰ 'ਚ ਦਾਖਲ ਹੋਏ ਆ, ਉਹਨਾਂ ਦੇ ਬਾਰੇ ਓਰੀਐਂਟੇਸ਼ਨ ਪ੍ਰੋਗਰਾਮ ਹੋਇਆ, ਜਿਸ ਵਿੱਚ ਪ੍ਰਸਿੱਧ ਸ਼ਖਸੀਅਤਾਂ ਨੇ ਹਿੱਸਾ ਲਿਆ। ਵਿਸ਼ੇਸ਼ ਕਰਕੇ ਟੀਵੀ ਚੈਨਲ ਦੇ ਬਾਨੀ ਸ੍ਰੀ ਪ੍ਰੇਮ ਪ੍ਰਕਾਸ਼, UNI ਦੇ ਚੇਅਰਮੈਨ, ਉਹ ਵੀ ਹਾਜ਼ਰ ਹੋਏ ਸੀਗੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦਿਆਰਥੀਆਂ ਨੂੰ ਸਮੇਂ-ਸਮੇਂ ਸਿਰ ਉਹਨਾਂ ਦੇ ਬਣਦੇ ਐਡਵਾਈਸ, ਉਹਨਾਂ ਦੇ ਬਣਦੇ ਹੱਕ, ਉਹਨਾਂ ਦੇ ਬਣਦੇ ਜਿਹੜੇ ਸੁਪਨੇ ਆ, ਉਹਨਾਂ ਨੂੰ ਸਾਕਾਰ ਕਰ ਸਕੀਏ। ਉਸ ਦੇ ਵਾਸਤੇ ਇਹ ਪ੍ਰੋਗਰਾਮ ਟਾਈਮ ਟੂ ਟਾਈਮ ਅਸੀਂ ਉਲੀਕਦੇ ਰਹਿੰਦੇ ਹਾਂ ਔਰ ਇਹਦੇ ਵਿੱਚ ਸਾਰੇ ਹੀ ਵਿਦਿਆਰਥੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਬੜਾ ਉਤਸ਼ਾਹ ਦਿੰਦੇ ਨੇ। ਇਹੀ ਸਾਡੀ ਇੱਛਾ ਹੁੰਦੀ ਆ, ਇਹ ਸਾਡੀ ਇੱਛਾ ਪੂਰੀ ਹੋਈ ਹੈ। ਬਹੁਤ ਬਹੁਤ ਧੰਨਵਾਦ ਜੀ।
ਪ੍ਰੋਗਰਾਮ ਚੱਲ ਰਿਹਾ ਹੈ, ਪ੍ਰੋਗਰਾਮ ਚੱਲ ਰਿਹਾ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸ਼੍ਰੀ ਗੁਰੂ ਤੇਗ਼ ਬਹਾਦਰ ਖ਼ਾਲਸਾ ਕਾਲਜ ਦੀ ਇੱਕ ਛਾਤਰ ਹਾਂ ਤੇ ਨਾਲੇ ਅੱਜ ਇੱਥੇ ਓਰੀਐਂਟੇਸ਼ਨ ਪ੍ਰੋਗਰਾਮ ਚੱਲ ਰਿਹਾ ਹੈ ਫਰੈਸ਼ਰਸ ਦਾ। ਅੱਜ ਜਿਹੜੇ ਬੱਚੇ ਸੀਯੂਈਟੀ ਦਾ ਐਗਜ਼ਾਮ ਕਲੀਅਰ ਕਰਕੇ ਇੱਥੇ ਆਏ ਨੇ, ਉਹਨਾਂ ਸਾਰਿਆਂ ਵਾਸਤੇ ਪ੍ਰੋਗਰਾਮ ਹੈ। ਅੱਜ ਕਾਲਜ 'ਚ ਟੂਰ ਦਿੱਤਾ ਜਾਏਗਾ ਤੇ ਸਾਰੇ ਪੇਰੈਂਟਸ ਨੂੰ ਨੌਲੇਜ ਦਿੱਤੀ ਜਾਏਗੀ ਇਹ ਕਾਲਜ ਕਿਉਂ ਵਧੀਆ ਹੈ, ਕਿਸ ਲਈ ਵਧੀਆ ਹੈ, ਸਬਜੈਕਟਸ ਦੇ ਬਾਰੇ ਸਭ ਦੱਸਿਆ ਜਾਏਗਾ।
ਬੱਚੇ ਆਏ ਨੇ?
ਲਗਭਗ ਲਗਭਗ ਫਸਟ ਰਾਊਂਡ ਹਜੇ ਸੀਟਾਂ ਐਲੋਕੇਟ ਹੋਈਆਂ ਨੇ, ਸੈਕਿੰਡ ਸੀਟਾਂ ਐਲੋਕੇਟ ਹੋਈਆਂ ਨੇ ਤੇ ਅਜੇ ਸਿੱਖ ਮਾਈਨੋਰਿਟੀ ਵਿੱਚ ਐਤਕੀ ਬਹੁਤ ਜ਼ਿਆਦਾ ਬੱਚੇ ਆਏ ਨੇ, 500 ਤੋਂ ਜ਼ਿਆਦਾ ਬੱਚੇ ਉਹ 'ਚ ਆਏ ਨੇ ਤੇ ਬਹੁਤ ਸਾਰੇ ਬੱਚੇ ਇਹ 'ਚ ਆ ਕੇ ਖੁਸ਼ ਨੇ ਕਿਉਂਕਿ ਉਹਨਾਂ ਨੇ ਆਪਣਾ ਪ੍ਰੈਫਰੈਂਸ ਲਿਸਟ ਖਾਲਸਾ ਕਾਲਜ ਨੂੰ ਭਰਿਆ ਸੀ। ਕਿਉਂ ਭਰਿਆ ਸੀ? ਕਿਉਂਕਿ ਉਹਨਾਂ ਨੂੰ ਕੁਛ ਨਾ ਕੁਛ ਇਸ ਕਾਲਜ ਵਧੀਆ ਲੱਗਿਆ ਹੋਣਾ, ਤਾਂ ਕਰਕੇ। ਠੀਕ ਹੈ, ਸਤਿ ਸ਼੍ਰੀ।